ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਖੜੇ ਹਾਂ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਚੋਹਲਾ ਸਾਹਿਬ ਬਿਲਕੁਲ ਨਜ਼ਦੀਕ ਆ ਦੋਸਤੋ, ਨਾਲ ਲੱਗਦਾ ਪਿੰਡ ਚੋਹਲਾ ਸਾਹਿਬ। ਘੜਕੇ ਤੁਸੀਂ ਵਿਜ਼ਿਟ ਕਰਨੀ ਆ ਦੋਸਤੋ। ਪੱਖੂਪੁਰਾ ਪਿੰਡ ਬਿਲਕੁਲ ਲਾਗੇ ਆ। ਸੋ ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ ਆ, ਉਹਨਾਂ ਦੇ ਧਿਆਨ ਦੇ ਵਿੱਚ ਆਪਾਂ ਲਿਆ ਦਿੰਦੇ ਆ, ਠੀਕ ਹੈ ਜੀ। ਤੇ ਖਾਸ ਪਹੁੰਚ ਜਿਹੜੀ ਆ ਤੁਸੀਂ ਪਿੰਡ ਘੜਕੇ ਕਰਨੀ ਆ। ਵੀਰ ਅਮਰਤ ਦੇ ਕੋਲ ਆਏ ਆ ਦੋਸਤੋ। ਜਿੱਦਾਂ ਕਿ ਕਾਫੀ ਵੀਰ ਜਾਣਦੇ ਆ, ਠੀਕ ਆ ਜੀ, ਜਿਹੜੇ ਨਾਲ ਆਪਣੇ ਜੁੜੇ ਆ। ਪਸ਼ੂ ਵਪਾਰ ਦਾ ਕੰਮ ਆ ਤੇ ਵਿਕਰੀ ਵਾਲੇ ਪਸ਼ੂ ਆਉਂਦੇ ਰਹਿੰਦੇ ਆ ਇਸ ਘਰੇ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਜਿਹੜਾ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ, ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਟਾਈਮ ਟੂ ਟਾਈਮ ਆਪਣੀ ਜਿਹੜੀ ਆ ਤੁਸੀਂ ਲੈਂਦੇ ਰਿਹਾ ਕਰੋ, ਠੀਕ ਹੈ ਜੀ। ਨਵੇਂ ਪਸ਼ੂ ਆਉਂਦੇ ਰਹਿੰਦੇ ਆ। ਬਾਕੀ ਅੱਜ ਇਸ ਕਵਰੇਜ ਦੇ ਵਿੱਚ ਟੋਟਲ 5 ਨਗ ਤੁਹਾਨੂੰ ਦਿਖਾਉਣੇ ਆ। ਇੱਕ ਪਾਸੇ ਤੁਸੀਂ ਇਹ ਦੇਖ ਰਹੇ ਜੀ 3 ਵਹਿੜਾਂ ਨੇ, ਤਿੰਨੇ ਵਹਿੜਾਂ ਗੱਭਣ ਤਿਆਰੀ ਵਾਲੀਆਂ ਨੇ। ਸਮਾਂ ਪੁੱਛ ਲਾਂਗੇ ਅਮਰਤ ਤੋਂ ਕਿੰਨਾ ਕਿੰਨਾ ਹਜੇ ਸਮਾਂ ਬਾਕੀ ਆ। ਤੇ 2 ਮੱਝਾਂ ਦਿਖਾ ਦਾਂਗੇ। ਇੱਕ ਮੱਝ ਬਿਲਕੁਲ ਤਾਜ਼ੀ ਸੂਈ ਆ, ਮਗਰ niliravi ਦੀ ਕੱਟੀ ਆ, ਟੇਢੇ ਕੱਟ ਦੇ ਵਿੱਚ ਕੱਟੀ ਆ, ਕਾਫੀ ਖੂਬਸੂਰਤ। ਪੂਰੀ ਤਸੱਲੀ ਦੇ ਨਾਲ ਦੋਸਤੋ ਤੁਹਾਨੂੰ ਮੱਝ ਤੇ ਕੱਟੀ ਪ੍ਰੋਪਰ ਦਿਖਾ ਦਾਂਗੇ। ਇੱਕ ਥਾਪੀ ਤੇ ਮੱਝ ਮਿਲਦੀ ਆ ਦੋਸਤੋ, ਲਾਸਟ ਵਿੱਚ ਆਪਾਂ ਤੁਹਾਨੂੰ ਦਿਖਾ ਦਾਂਗੇ, ਥਾਪੀ ਤੇ ਮੱਝ ਮਿਲਦੀ ਆ। ਸੋ ਇਹਨਾਂ ਮੱਝਾਂ ਦਾ ਹੁਣ ਦੋਸਤੋ ਕੀ ਰਿਕਾਰਡ ਆ ਦੁੱਧ ਦਾ, ਕਿੰਨੇ ਕਿੰਨੇ ਬੌਲੇ ਤੇ ਜਾਂ ਦੁੱਧ ਤੇ ਚੱਲਣ ਡਈਆਂ ਨੇ, ਉਹ ਪੂਰੀ ਡਿਟੇਲ ਜਿਹੜੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਅੱਜ 8 ਅਪ੍ਰੈਲ ਨੂੰ ਇਹ ਆਪਾਂ ਕਵਰੇਜ ਕਰਨ ਜਾ ਰਹੇ ਆ। ਸਮਾਂ ਕੋਈ ਮਾਰਨਿੰਗ 9:30 ਪੌਣੇ 10 ਕੁ ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ ਵੀਰ ਅਮਰਤ ਦੇ ਨਾਲ। ਸਭ ਤੋਂ ਪਹਿਲਾਂ ਵੀਰ ਅਮਰਤ, ਕੀ ਹਾਲ ਚਾਲ ਨੇ ਭਰਾ?
ਬਹੁਤ ਵਧੀਆ ਵੀਰ ਜੀ, ਕੀ ਹਾਲ ਚਾਲ ਜੀ?
ਬਹੁਤ ਵਧੀਆ ਅਮਰਤ, ਹੋਰ ਠੀਕ ਠਾਕ?
ਹਾਂਜੀ ਹਾਂਜੀ ਭਰਾ ਜੀ।
ਅੱਛਾ ਅਮਰਤ, ਅੱਜ ਟੋਟਲ 5 ਪਸ਼ੂ ਆਪਣੇ ਕੋਲ।
ਹਾਂਜੀ ਵੀਰੇ, ਆਪਣੇ ਤੋਂ ਇੱਕ ਸਾਹੀਵਾਲ ਤੇ ਰਾਠੀ ਦਾ ਕ੍ਰੋਸ ਆ ਵੱਛੀ, ਇੱਕ ਡੱਬੀ ਵੱਛੀ ਆ HF ਦਾ, ਤੇ ਇੱਕ ਜਰਸੀ ਦਾ ਕ੍ਰੋਸ ਆ ਗਈ, ਤੇ ਇੱਕ ਮੈਂਹ ਆ ਸੂਈ ਸਵਾਈ, ਤੇ ਇੱਕ ਮੈਂਹ ਬੱਚੇ ਬਿਨਾਂ ਵਾ ਥਾਪੀ ਤੇ ਮਿਲਦੀ।
ਹਾਂ
ਦੁੱਧ ਹੈਗਾ 9 9.5 ਲੀਟਰ ਦੇ ਥੱਲੇ ਪੱਕਾ ਜਿਹੜਾ।
ਠੀਕ ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਇਹ 5 ਪਸ਼ੂ ਅੱਜ ਹਨਾ?
ਅੱਜ ਪੰਜ ਨਗ ਆ ਵੀਰ ਜੀ।
ਠੀਕ ਆ। ਤੇ
ਨਗ ਤੇ ਪਾਉਣੇ ਸੀ ਵਿੱਚ ਉੱਚੇ ਬੱਚੇ ਦੀਆਂ ਮਈਆਂ ਹੈਗੀਆਂ, ਇੱਕ ਆ ਵੇਗੀ ਆ, ਇੱਕ ਸਵੇਰੇ ਵਿਕੀ ਉੱਚੇ ਬੱਚੇ 'ਚ ਹੀ ਮੈਂ।
ਹਾਂ ਠੀਕ ਹੈ ਜੀ,
ਇਹ 6 ਮਹੀਨੇ ਦੀ ਗੱਭਣ ਦੁੱਧ ਵੀ ਦਿੰਦੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਲਓ ਵੀ, ਜਿਹੜੇ ਫਿਲਹਾਲ ਸੇਲ ਹੋ ਚੁੱਕੇ ਆ ਦੋਸਤੋ, ਉਹਨਾਂ ਦੀ ਆਪਾਂ ਗੱਲਬਾਤ ਨਹੀਂ ਕਰਦੇ। ਜਿਹੜੇ ਹੁਣ ਸੇਲ ਦੇ ਲਈ ਅਵੇਲੇਬਲ ਨੇ ਉਹਨਾਂ ਦੀ ਆਪਾਂ ਸ਼ੁਰੂਆਤ ਕਰਾਂਗੇ ਇੱਕ ਪਾਸੇ ਤੋਂ।
ਹਾਂਜੀ
ਬਾਕੀ ਕੱਲੇ ਕੱਲੇ ਨਗ ਦੀ ਡਿਟੇਲ ਤੁਹਾਨੂੰ ਮਿਲ ਜੂਗੀ। ਬਾਕੀ ਵੀਡੀਓ ਵੱਧ ਤੋਂ ਵੱਧ ਅੱਗੇ ਸਾਂਝੀ ਸ਼ੇਅਰ ਜ਼ਰੂਰ ਕਰ ਦਿਆ ਕਰੋ ਨਵੇਂ ਫਾਰਮਰ ਵੀਰਾਂ ਦੇ ਨਾਲ, ਤਾਂ ਜੋ ਕਿਸੇ ਵੀਰ ਨੇ ਪਸ਼ੂ ਖਰੀਦਣਾ ਉਹਦੀ ਸਮਝ ਵਿੱਚ, ਉਹਦੀ ਪਹੁੰਚ ਵਿੱਚ ਜਿਹੜੀ ਇਹ ਵੀਡੀਓ ਆ ਸਕੇ।
ਹਾਂਜੀ।
ਲੈ ਵੀ ਅਮਰਤ, ਕਿਹੜੇ ਬੰਨਿਓ ਸ਼ੁਰੂ ਕਰਦੇ ਆ?
ਵੀਰੇ ਇਹ ਵੱਛੀ ਤੋਂ ਕਰ ਲੈਨੇ।
ਲੈ ਵੀ ਪਹਿਲਾਂ ਵਹਿੜਾਂ ਦਿਖਾ ਦਿੰਦੇ ਆ ਦੋਸਤੋ। ਪਹਿਲੇ ਨੰਬਰ ਤੇ ਇਹ ਇੱਕ ਸਾਹੀਵਾਲ ਤੇ ਰਾਠੀ ਦਾ ਜਿਹੜਾ ਕ੍ਰੋਸ ਦੋਸਤੋ, ਇਹ ਵਹਿੜ ਤੁਹਾਨੂੰ ਦਿਖਾਉਣ ਲੱਗਿਆ।
ਇਹ ਵੀਰੇ ਦੂਜਾ ਸੂਆ ਸੂਣੀ ਅੱਗੇ, ਠੰਡੀ ਸੀਲ ਬਹੁਤ ਜ਼ਿਆਦੀ ਆ
ਵੱਡਾ ਕੱਦ। ਅੱਛਾ ਜੀ, ਦੂਜਾ ਸੂਆ, ਦਿਨ ਲੈਂਦੀ 8-10।
ਵੀਰੇ। 8 ਕੁ ਦਿਨ ਖੜੂਗੀ ਵੱਛੀ, ਤਿਆਰ ਹੁੰਦੀ ਜਾਂਦੀ ਦਿਨੋਂ ਦਿਨ, ਤੈਨੂੰ ਪਤਾ ਇਹ ਦਿਨਾਂ ਚ ਆ ਜਾਂਦੀਆਂ ਵੈੜ।
ਬਿਲਕੁਲ। ਲਓ ਦੋਸਤੋ, 8 ਤੋਂ 10 ਕੁ ਦਿਨ ਮੰਨ ਕੇ ਕੋਈ ਭਰਾ ਸੌਦਾ ਕਰ ਸਕਦਾ। 8-10 ਕੁ ਦਿਨ ਹਜੇ ਬਾਕੀ ਆ ਸੂਣ ਦੇ ਵਿੱਚ। ਸੋ ਢਿੱਲ ਕਾਫੀ ਆ, ਲੜਾਂ ਤੋਂ ਤੁਸੀਂ ਅੰਦਾਜ਼ਾ ਲਾ ਲਿਓ, ਠੀਕ ਆ ਜੀ। ਢਿੱਲ ਕਾਫੀ ਆ, 8 ਲੈ ਜੇ 10 ਲੈ ਜੇ, ਦਿਨ ਹਜੇ ਇੰਨੇ ਕੁ ਲੈਂਦੀ ਆ। ਰੰਗ ਬਿਲਕੁਲ ਆਪਾਂ ਕਹਿ ਲੈਂਦੇ ਆ ਵੀ ਦੋਸਤੋ ਗੁੜ ਵਰਗਾ ਰੰਗ ਆ, ਠੀਕ ਹੈ ਜੀ।
ਸੀਲ ਸਲਾ ਕੇ ਫਿਰ ਏਦਾਂ ਹੀ ਆ, ਕੋਈ ਛੱਡ ਹੀ ਗੱਲਾਂ ਤੋਂ।
ਹਾਂ,
ਜਿੱਧਰ ਦੀ ਮਰਜ਼ੀ ਹੱਥ ਫੇਰੀ ਜਾਓ, ਕੋਈ ਗੱਲ ਹੀ ਨਹੀਂ ਤੇ।
ਪੂਰੀ ਸੀਲ ਹੈ।
ਹਾਂ, ਮਤਲਬ ਰਾਠੀ ਦਾ ਕ੍ਰਾਸ ਆ ਗਿਆ ਨਾ।
ਲਓ ਜੀ, ਹਾਂ ਬਿਲਕੁਲ ਜੀ ਬਿਲਕੁਲ। ਠੀਕ ਹੈ ਜੀ। ਸੋ ਹੈ ਠੰਡੀ ਹੈ ਬਿਲਕੁਲ, ਕੋਈ ਗਰਮ ਗੁਰਮ ਨਹੀਂ ਗੀ ਦੋਸਤੋ। ਜਿੱਦਾਂ ਮਰਜ਼ੀ ਕੋਈ ਵੀਰ ਆਪ ਵੀ ਤੁਸੀਂ ਸੌਦਾ ਕਰਕੇ ਜਿੱਦਾਂ ਮਰਜ਼ੀ ਆਪਦਾ ਹੱਥ ਲਾ ਕੇ ਕੋਈ ਹਵਾਨੇ ਲੇਵੇ ਨੂੰ ਤਸੱਲੀ ਨਾਲ ਚੈੱਕ ਕਰ ਸਕਦੇ ਜੇ। ਠੰਡੀ ਆ, ਸੀਲ ਸਲਾਗਾ ਪੂਰੀ।
ਸੀਲ ਸਲਾਗਾ ਵੇਖੋ, ਝੋਲੀ ਝੋਲੀ ਬੜੀ ਵੀਰੇ ਵੱਛੀ ਦੀ,
ਹਾਂ ਲਓ ਜੀ,
ਸੀਲ ਬਹੁਤ ਜ਼ਿਆਦੀ।
ਆਹ ਦੇਖੋ, ਠੀਕ ਆ।
ਹਾਂਜੀ
ਅਮਰਤ, ਕੀ ਡਿਮਾਂਡ ਕਰਦਾ ਵੀਰੇ ਦੀ ਫਿਰ ਬੱਚੀ ਦੀ?
ਵੀਰੇ, ਵੱਛੀ ਦੇ ਜੇ ਸੁਆ ਕੇ ਵੇਚੀਏ 70 ਨੂੰ ਵੇਚਦਾ, ਮੁੱਲ ਇਹਦਾ 65,000 ਕਰਦੇ, 65 ਚ ਥੋੜਾ ਬਹੁਤਾ ਹੀ ਮਾਨਤਾਨ ਕਰਾਂਗੇ।
65 ਚੋਂ?
ਹਾਂ, ਜ਼ਿਆਦਾ ਨਹੀਂ।
ਠੀਕ ਹੈ ਜੀ,
ਹਾਂਜੀ, ਦੁੱਧ ਵੀਰੇ 17-18 ਕਿਲੋ ਭਰਨਾ ਵੱਛੀ ਨੇ।
ਠੀਕ ਹੈ ਜੀ।
ਪਹਿਲਾਂ ਨੇ 15-16 ਕਿਲੋ ਦਿੱਤਾ, 2 ਕਿਲੋ 3 ਵੱਧ ਹੀ ਦੇ ਗਾੜੀ ਸੇਵਾ ਦਾ।
ਬਾਕੀ ਸੇਵਾ ਦਾ ਦੁੱਧ ਆ ਹਨਾ, ਕੋਈ ਚੰਗੀ ਸੇਵਾ ਕਰ ਲੂਗਾ, ਪਤਾ ਨਹੀਂ ਸਮੁੰਦਰ ਆ।
ਹਾਂਜੀ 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 ਹਾਂਜੀ,
ਲਓ ਵੀ ਦੋਸਤੋ, ਫਿਲਹਾਲ ਇਹ ਵੈੜ ਜਿਹੜੀ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਤੀ ਆ। ਸੋ ਕੱਦ ਵੱਡਾ, ਕਈ ਵਾਰਾਂ ਦੋਸਤੋ ਸਾਹੀਵਾਲ ਦੇ ਵਿੱਚ ਸਮੱਧਰ ਤੇ ਮੀਡੀਅਮ ਜਿਹੇ ਕੱਦ ਵਾਲੀਆਂ ਵੈੜਾਂ ਆਉਂਦੀਆਂ ਨੇ, ਉਹ ਨਾ ਮੇਰਾ ਵੀਰ ਕੋਈ ਮੰਨ ਕੇ ਬੇਸ਼ੱਕ ਤੁਸੀਂ ਨਾ ਸੌਦਾ ਕਰਿਓ। ਵੱਡੇ ਕੱਦ ਦੇ ਵਿੱਚ ਆ, ਮੀਡੀਅਮ ਵਿਚਲੇ ਸਾਈਜ਼ ਤੋਂ ਜਿਹੜੀ ਆ ਅੱਧੀ ਗਿੱਠ ਤਾਂ ਹੈ, ਠੀਕ ਆ, ਕੋਈ ਛੋਟੀ ਨਹੀਂ ਗੀ।
ਪੂਰੀ ਵੱਡੀ ਵੈੜ
ਲੈ ਵੀ ਅਮਰਤ, ਅੱਗੇ ਡੱਬੀ ਆ ਗਈ ਜਿਹੜੀ ਆ ਵੱਛੀ।
ਵੀਰੇ, ਡੱਬੀ ਵੱਛੀ ਦੂਜਾ ਸੂਆ ਸੂਣੀ ਹੈ।
ਦੂਜਾ ਸਮਾਂ ਕਿੰਨਾ ਕੁ ਬਾਕੀ?
ਹਾਂਜੀ ਵੀਰੇ, ਦਿਨ ਲੈਂਦੀ ਆ 15।
ਠੀਕ ਹੈ ਜੀ। ਲਓ ਜੀ, 15 ਦਿਨ ਹਜੇ ਦੋਸਤੋ ਬਾਕੀ ਆ। ਡੱਬੀ ਆ ਬਿਲਕੁਲ ਸਟੇਟ ਪਟਾ, ਠੀਕ ਆ ਜੀ। ਕੱਦ ਵੱਡਾ ਵੱਛੀ ਦਾ ਤੇ ਮੂੰਹੋਂ ਦੰਦੀ ਛਿੱਗੀ ਹੈ।
ਛੇਗੀ ਛਿੱਗੀ ਵੀਰੇ,
ਅੱਛਾ ਅੱਛਾ ਜੀ। ਲਓ ਜੀ, ਮੂੰਹੋਂ ਦੰਦੀ 6 ਦੰਦ ਆ ਦੋਸਤੋ। ਬਾਕੀ ਕੱਦ ਇਸ ਵੱਛੀ ਦਾ ਵੀ ਤੁਸੀਂ ਵੇਖ ਕੇ ਚੈੱਕ ਕਰੋ, ਪੂਰੇ ਵੱਡੇ ਕੱਦ ਦੇ ਵਿੱਚ, ਠੀਕ ਆ, ਕੋਈ ਛੋਟੀ ਨਹੀਂ ਗੀ, ਪੂਰੇ ਵੱਡੇ ਕੱਦ ਦੇ ਵਿੱਚ, ਨਾਲੇ ਹੈ ਨਵੀਂ ਆ।
ਕੱਦ ਬਹੁਤ ਪੂਰੀ ਵੱਡੀ ਵੱਛੀ ਆ। ਵੱਛੀ ਨੂੰ ਵੀ ਆ, ਜਿੰਨੀ ਵੀ ਆ ਕੱਚੀ ਕੱਚੀ ਆ ਬਸ। ਹਾਂਜੀ ਹਾਂ ਵੀਰੇ, 15 ਦਿਨ ਲੈ ਜੂ ਵੀਰੇ,
ਲੈਂਦੀ ਆ 10 12 ਕਿ 15 ਦਿਨ ਵੀ ਲੈ ਜਾਓ। ਲਓ ਜੀ, 10 ਤੋਂ 15 ਦਿਨਾਂ ਦਾ ਆਈਡੀਆ ਦੋਸਤੋ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ, ਠੀਕ ਆ ਜੀ।
ਕਿਉਂਕਿ ਵੀਰੇ ਭਰਿਆ ਭਾਂਡਾ ਵੱਧ ਦਿਨ ਵੀ ਲੈ ਸਕਦੀ ਹੈ ਨਾ।
ਹਾਂਜੀ, 10 ਤੋਂ 15
10 ਦਿਨਾਂ ਦਾ ਕਹਿ ਦਈਏ, ਮੁੜ ਕੇ 15 ਲੈ ਜੇ, ਫੇਰ ਗੱਲ ਸਵਾਦ ਨਹੀਂ ਆਉਂਦਾ ਕੰਮ ਦਾ।
ਆ। ਨਹੀਂ, 2-4 ਦਿਨਾਂ ਦੀ ਕਿਹੜੀ ਗੱਲ ਆ, ਬਾਅਦ ਵਿੱਚ ਬਾਅਦ ਹੀ ਦੱਸੇ ਚਾਰ ਚੰਗੇ ਆ ਕੋਈ।
ਹਾਂਜੀ ਹਾਂਜੀ
ਚਲੋ ਇੰਨੇ ਦਿਨਾਂ ਦੇ ਵਿੱਚ ਪਸ਼ੂ ਸੂ ਤਾਂ ਪੈਂਦਾ।
ਹਾਂਜੀ,
ਲਓ ਵੀ ਭਰਾਵੋ, 10 ਤੋਂ 15 ਦਿਨਾਂ ਤੱਕ ਆਈਡੀਆ ਮੰਨ ਕੇ ਕੋਈ ਵੀਰ ਸੌਦਾ ਤੁਸੀਂ ਕਰ ਲਿਓ। ਕੱਦ ਇੱਕ ਵਾਰੀ ਫਿਰ ਆਪਾਂ ਰਿਪੀਟ ਕਰ ਦਿੰਦੇ ਆ, ਕਨਫਰਮ ਕਰਾ ਦਿੰਦੇ ਆ, ਕੱਦ ਵੱਡਾ, ਠੀਕ ਆ ਜੀ। ਥੋੜਾ ਦੂਰੀ ਤੋਂ ਤੁਹਾਨੂੰ ਦਿਖਾ ਰਹੇ ਆ, ਕੱਦ ਵੱਡਾ।
ਵੱਛੀ ਪੂਰੀ ਵੱਡੀ ਵੱਛੀ ਆ, ਉਹ ਜੀ ਛੋਟੀ ਨਹੀਂ। ਫਿਰ ਨਸਲ ਨੁਸਲ ਚ ਪੂਰੀ ਆਉਂਦੀ ਆ।
ਬਾਕੀ ਲੇਪਟੀ ਲੁਪਟੀ ਕਾਫੀ ਆ। HF ਚ ਆ ਗਈ ਹੈ, HF ਦੀ ਬੱਚੀ।
ਹਾਂਜੀ ਹਾਂਜੀ, ਬਸ ਹੋ ਜਾ। ਵੱਛੀ ਵੀਰ ਠੰਡੀ ਧੀਰੀ ਬੜੀ ਆ, ਅਜੇ ਲੂਈ ਝੜਨੀ ਆ, ਵੇਖੋ ਲੂਈ ਚ ਨਵਾ ਇਹਨੂੰ ਐ ਗਿਰੀ ਵਰਗੀ ਨਿਕਲ ਆਉਣੀ।
ਹਾਂ ਹਾਂ, ਬਾਕੀ ਰੰਗ ਪ੍ਰਿੰਟ ਚੰਗਾ ਹੈ ਨਾ।
ਹਾਂ, ਪੂਰੀ ਵੱਡੀ ਵੱਛੀ ਆ, ਵੀ 22 ਲੀਟਰ ਦੁੱਧ ਭਰੀ ਹੈ ਨਾ ਵੱਛੀ ਨੇ।
ਲਓ ਜੀ, ਤੇ ਅਮਰਤ ਇਹ ਕਿੰਨੇ ਕੁ ਦੀ ਦੇਣ ਦਾ ਇਰਾਦਾ ਵੀਰ?
ਵੀਰੇ ਵੱਛੀ ਜੇ ਤਿਆਰ ਕਰਕੇ ਵੇਚੀਏ ਬਣਾ 70-75 ਦੀ, ਵੇਖ ਲਾ ਹੁਣ ਮੁੱਲ ਇਹਦਾ 70,000 ਰੁਪਿਆ, 65 ਚ ਮਾਨਤਾਨ ਕਰਦਾ, 62,000 ਦੀ ਦੇਣੀ ਆ ਆਪਾਂ।
65 ਚੋਂ? ਯੈਸ ਨੋ?
ਹਾਂਜੀ, ਉਹ ਚੋਂ ਛੋਟ ਨਹੀਂ ਹੋਣੀ ਐਵੇਂ ਤੈਨੂੰ ਆਖਾਂ, ਚਲੋ ਜਿੰਨਾ ਵੀ ਹੋਇਆ ਕਰਾਂਗੇ ਵੀਰ ਮੇਰੇ।
ਲਓ ਜੀ, ਲਓ ਵੀ ਦੋਸਤੋ, 65,000 ਡਿਮਾਂਡ ਆ, 62,000 ਲੈਣ ਦੇਣ ਜਿਹੜਾ 62,000।
20-22 ਲੀਟਰ ਦੁੱਧ ਭਰਦੀ ਰਹੀ ਵੀਰੇ ਵੱਛੀ।
ਠੀਕ ਆ, ਠੀਕ ਆ, ਚੰਗੀ ਆ, ਚੰਗੀ
ਗਾੜੀ ਸੇਵਾ ਦਾ ਜਿੰਨੀ ਵੀ ਚੰਗੀ ਵੱਛੀ, ਵੱਡੀ ਆ।
ਵੱਡੀ ਆ।
ਹਾਂ
ਅਮਰਤ, ਅੱਗੇ ਆਪਣੇ ਕੋਲ ਜਿਹੜੀ ਆ ਤੀਜੇ ਨੰਬਰ ਤੇ ਆ ਵੈੜ ਆ ਗਈ ਆ।
ਵੀਰੇ, ਦੂਜਾ ਸੂਆ ਸੂਣੀ ਆ।
ਅੱਛਾ ਜੀ,
ਜਰਸੀ ਦਾ ਕ੍ਰੋਸ ਆ, ਠੰਡੀ ਧੀਰੀ ਬੜੀ।
ਆ ਲਓ ਜੀ। ਇਹ ਦਿਨ ਕਿੰਨੇ ਕੁ ਲੈਂਦੀ ਸੁਭਾਵਨਾ ਫਿਰ ਅਜੇ?
ਵੀਰੇ 8 ਦਿਨ ਇਹ ਲੈ ਜਾਊ।
ਲਓ ਜੀ, 8 ਕੁ ਦਿਨ ਦੋਸਤੋ ਸਮਾਂ ਬਾਕੀ ਹੈ ਹਜੇ। ਬਾਕੀ ਵਿਰਲਾਂ ਵੇਥੀ ਤੋਂ ਤੁਸੀਂ ਆਪ ਅੰਦਾਜ਼ਾ ਲਾ ਲਓ, ਠੀਕ ਹੈ ਜੀ।
ਪਲੀ ਪੁਲੀ ਚੰਗੀ ਵੱਛੀ,
ਵਿਰਲਾਂ ਵੇਥੀਆਂ ਹੈਗੀਆਂ ਨੇ ਵਿੱਚ।
ਬਹੁਤ ਜ਼ਿਆਦੀ ਚੰਗੀ ਵੱਛੀ, ਬਰੀਕੀਆਂ ਵਾਲੀ ਹੈ।
ਹਾਂ, HF jersey cross ਆ ਗਿਆ ਨਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਲਾਉਣਾ ਜਿਹੜਾ ਬਣਾਉਣਾ ਦੋਸਤੋ ਅੱਧਾ ਕੁ ਤਕਰੀਬਨ ਕੰਪਲੀਟ ਕਰ ਗਈ ਆ, ਅੱਧਾ ਬਣ ਥਣ ਜਿਹੜਾ ਦੋਸਤੋ ਬਿਲਕੁਲ ਤਿਆਰੀ ਤੇ ਆ, ਅੱਧੀ ਬਣੀ ਥਣੀ ਪਈ ਆ ਵੈਸੇ।
ਵੱਛੀ ਚੰਗੀ ਚਾਰੂ ਚੂਰੂ ਵਾਲੀ ਵੀਰੇ। ਸੀਲ ਵੇਖੋ ਕਿੰਨੀ ਆ।
ਹਾਂ,
ਫਿਰ ਥਣ ਥੁਣ ਵੇਖੋ ਕਿੱਡਾ ਸੋਹਣਾ ਲੱਗਾ, ਰੁਕ ਰੁਕ ਦਾ ਥਣ ਕਰਨਾ ਹੀ ਉਹ ਬਣ ਗਈ। ਵਿਰਲਾਂ ਵੁਰਲਾਂ ਬਹੁਤ ਜ਼ਿਆਦੀਆਂ ਵੱਛੀ ਹੋਇਆ।
ਲਓ ਜੀ, ਠੀਕ ਆ। ਸੋ ਹਾਈਟ ਮੀਡੀਅਮ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ, ਠੀਕ ਹੈ ਜੀ। ਮੀਡੀਅਮ ਮੰਨ ਕੇ ਸੌਦਾ ਕਰ ਲਿਓ। ਬਾਕੀ ਥਣਾਂ ਦੀ ਪੂਰੀ ਸਫਾਈ ਆ, ਥਣ ਬਿਲਕੁਲ ਨਖੇੜ ਦੇ ਵਿੱਚ ਆ, ਤਕਰੀਬਨ ਕੋਈ 5-5 6-6 ਇੰਚ ਤੇ ਥਣ ਲੱਗਾ, ਠੀਕ ਆ। ਤੇ ਹੱਥੀ ਚਵਾਈ ਵਾਲਾ ਥਣ ਆ, ਮੁੱਠੀ ਥਣ ਆਹ ਫੇਸ ਕੁਆਲਿਟੀ ਤੋਂ ਬਿਲਕੁਲ ਛੋਟੇ ਜਿਹੇ ਕੰਨ ਆ ਤੇ ਜਰਸੀ ਤੇ HF ਦਾ ਕ੍ਰੋਸ ਇਸ ਵੈੜ ਦੇ ਵਿੱਚ ਤੁਹਾਨੂੰ ਮਿਲ ਜੂਗਾ। ਰੰਗ ਜਿਹੜਾ ਦੋਸਤੋ ਬਰਾਊਨ ਕਾਫੀ ਕਲਰ ਜਿਹਾ ਰੰਗ ਆ। ਆਹ ਲਓ, ਠੀਕ ਆ।
ਵੱਛੀ ਵੀਰ ਧੀਰੀ ਬਹੁਤ ਜ਼ਿਆਦੀ ਹੈ। ਝੋਲੀ ਝੂਲੀ ਚੰਗੀ ਵੱਛੀ ਨੇ, ਐ ਲੜਾਂ ਲੂੜਾਂ ਭਰਨੀਆਂ ਸਾਰੀਆਂ, ਤੂੜ ਤਾਂ ਹੀ ਚੱਡਾ ਖੜੂ।
ਬਿਲਕੁਲ ਬਿਲਕੁਲ।
ਵਿਰਲਾਂ ਉਰਲਾਂ ਬਹੁਤ ਜਾਂਦੀਆਂ ਵੇਖੋ, ਐ ਠੰਡੀ ਧੀਰੀ ਉਹ ਜੀ ਸ਼ੂਕਰ ਨਹੀਂ ਆਈ।
ਸਭ ਤੋਂ ਵੱਡੀ ਗੱਲ ਅਮਰਤ ਧੀਰੀ ਬਹੁਤ ਹੈ ਨਾ, ਠੰਡੀ ਧੀਰੀ ਆ।
ਹਾਂ ਧੀਰੀ ਜਿੱਥੇ ਜਰਸੀ ਦਾ ਕ੍ਰੋਸ ਆ ਗਿਆ, ਜਰਸੀਆਂ ਤੁਹਾਨੂੰ ਪਤਾ ਉਹ ਸੀਲ ਹੁੰਦੀ ਆ।
ਚਲੋ ਹਾਂ, ਲੈ ਵੀ ਅਮਰਤ, ਇਹਦੀ ਫਿਰ ਮੰਗ ਕੀ ਕਰਦਾ ਵੀਰ?
ਮੇਰੇ ਮੁੱਲ ਤੇ ਭਣਾ 50 55 ਕਰੀਏ, 45 ਦੀ ਦੇ ਦਾਂਗੇ।
45 ਦੀ
ਉਹ ਚੋਂ ਕਰਦਾ ਮਾਨਤਾ।
ਕਰਦੇ ਜਿੰਨਾ ਵੀ ਹੋ ਸਕਿਆ ਹੈ।
ਹਾਂਜੀ ਹਾਂਜੀ ਵੀਰੇ, ਜਿੰਨਾ ਵੀ ਹੋਇਆ ਕਰਾਂਗੇ ਵੱਧ ਤੋਂ ਵੱਧ।
ਲਓ ਜੀ, 45,000 ਦੇ ਵਿੱਚੋਂ ਦੋਸਤੋ ਮਾਣ ਤਾਨ ਹੋ ਜਾਊਗਾ। ਬਾਕੀ ਵੈੜ ਤੁਸੀਂ ਪ੍ਰੋਪਰ ਦੇਖ ਲਈ ਆ, ਠੀਕ ਆ ਜੀ। ਥਣ ਲੇਵੇ ਦੀ ਕਾਫੀ ਸਾਫ ਸੁਥਰੀ ਆ, ਵਿਰਲਾਂ ਵਿੱਥਾਂ ਵੀ ਸੋਹਣੀਆਂ ਨੇ ਤੇ ਸਫਾਈਆਂ ਸਫੂਈਆਂ ਕਰਮ ਵਾਲੀ ਦੇ ਵਿੱਚ ਪੂਰੀਆਂ। ਹਜੇ ਦਿਨ 8 ਕੁ ਲੈਂਦੀ ਆ, ਉਸ ਅਕੋਰਡਿੰਗ ਤੁਸੀਂ ਗੱਲਬਾਤ ਕਰ ਲਿਓ। ਅੱਗੇ ਇੱਕ ਹੋਰ ਦੋਸਤੋ ਮੱਝਾਂ ਦੀ ਕੈਟਾਗਰੀ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ, ਮੱਝ ਆ ਤੁਹਾਨੂੰ ਦਿਖਾ ਦਿੰਨੇ ਆ ਅੱਗੇ ਚੌਥੇ ਨੰਬਰ ਤੇ। ਤੇ ਅਮਰਤ, ਇਹ ਸੂਈ ਹੈ ਬਿਲਕੁਲ ਤਾਜੀ?
ਵੀਰੇ 6-7 ਦਿਨ ਹੋ ਗਏ ਸੂਈ ਨੂੰ ਤੇ ਇਹਦੇ ਮਗਰ ਕੱਟੀ ਆ ਗਈ ਨੀਲੀ ਦੀ ਪਿਓਰ ਵੇਖੋ।
ਅੱਛਾ ਅੱਛਾ ਜੀ, ਇਹ ਕੱਲ ਪਰਸੋਂ ਸੂਈ ਆ?
ਹਾਂਜੀ। ਨਹੀਂ ਨਹੀਂ ਨਹੀਂ, 6-7 ਦਿਨ ਹੋ ਗਏ।
6-7 ਕੁ ਦਿਨ।
ਹਾਂਜੀ ਹਾਂਜੀ।
ਅੱਛਾ, ਸੂਆ ਕਿੰਨਾ ਫਿਰ ਮੰਨਦੇ ਆ?
ਸੂਆ ਵੀਰੇ ਚੌਥਾ ਵਾ, ਐਵੇਂ ਤੁਹਾਨੂੰ ਆਪਾਂ ਪਹਿਲਾਂ ਦੂਜਾ ਕਹਿ ਦਈਏ ਨਾ।
ਅੱਛਾ ਜੀ, ਅਮਰਤ 5-6 ਦਿਨਾਂ ਦੀ ਸੂਈ ਆ ਤੇ ਬੱਚਾ ਮਗਰ ਕੱਟੀ, ਕੱਟੀ ਦਿਖਾਈ ਇੱਕ ਵਾਰੀ ਥੋੜੀ ਜਿਹੀ।
ਹਾਂਜੀ ਹਾਂਜੀ। ਵੇ ਕੱਟੀ ਤਾਂ ਆ ਵੀਰੇ, ਅਸਲ ਬਰੀਡ ਦੀ ਆ ਜੀ।
ਲਓ ਜੀ, ਮਗਰ ਇੱਕ niliravi ਦੀ ਕੱਟੀ ਆ, ਵੇਖੋ ਚੰਗੇ ਸਾਹਣ ਦੀ ਕੱਟੀ ਆ ਮਗਰ, ਟੇਢੇ ਕੱਟ ਦੇ ਵਿੱਚ, ਠੀਕ ਆ ਜੀ, ਡਿੰਗਾ ਕੱਟ ਆਹ ਦੇਖੋ, ਠੀਕ ਆ।
ਵੇਖੋ ਸਾਰੀਆਂ ਨਿਸ਼ਾਨੀਆਂ ਪੂਰੀਆਂ ਵੀਰੇ,
ਸੂਹ ਤੇ ਨਿਸ਼ਾਨ ਆ, ਬਾਕੀ ਚਾਰੇ ਖੁਰ ਧੋਤੇ ਆ ਤੇ ਨਾੜੂ ਵੀ ਬਿਲਕੁਲ ਬੱਚੇ ਦੇ ਨਾਲ ਹਜੇ, ਠੀਕ ਆ, ਨਾੜੂ ਨਾਲ ਆ ਬੱਚੇ ਦੇ।
ਚੱਡੇ ਤੇ ਵੀ ਹੈਗਾ। ਹਾਂ
ਆ ਲਓ, ਅੱਛਾ ਅਮਰਤ, ਹੁਣ 5-6 ਦਿਨਾਂ ਦੀ ਸੂਈ ਆ ਤੇ ਬੌਲੇ ਤੋਂ ਬਾਹਰ ਹੀ ਆ ਗਈ ਆ।
ਹਾਂਜੀ ਹਾਂਜੀ ਵੀਰੇ, ਦੁੱਧ ਬੋਲੇ ਤਾਂ ਦੁੱਧ ਹੋਊਗਾ 8 8.5 ਕਿਲੋ।
8.5।
ਹਾਂਜੀ।
ਬਾਕੀ ਚੋਣ ਚਾਣ ਦੀ ਕਿੱਦਾਂ?
ਚੋਣ ਵੀਰੇ ਇੱਕ ਨੰਬਰ ਆਵੇ, ਆਪਾਂ ਬੱਚਾ ਲਾ ਕੇ ਵਿਖਾ ਦਾਂਗੇ ਮਾੜਾ ਜਿਹਾ।
ਲਓ ਜੀ, ਸੋ ਚੋਣ ਚਾਣ ਇੱਕ ਨੰਬਰ ਆ, ਠੀਕ ਆ ਜੀ। ਕੋਈ 6 ਕੁ ਦਿਨਾਂ ਦਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ, 6 ਕੁ ਦਿਨਾਂ ਦੀ ਸੂਈ ਆ। ਇੱਕ ਵਾਰੀ ਤੁਹਾਨੂੰ ਆਪਾਂ ਤੋੜ ਕੇ ਦਿਖਾਉਣੇ ਆ ਲੰਬਾ, ਇੱਧਰ ਕਰਿਓ ਚੈੱਕ ਜੀ। ਆ ਲੈ,
ਹਾਂ,
ਆ ਲੈ।
ਓਏ ਆ ਡਰੀ ਇੰਨੀ ਏ।
ਆਹਾ।
ਥੋੜਾ ਨਾ ਬੱਚੇ ਦਾ ਕਰਦੀ ਆ।
ਬਾਕੀ ਚਵਾਈ ਚਬੂਈ ਦੀ ਐਨ ਪੋਲੀ ਆ ਬਿਲਕੁਲ।
ਹਾਂ ਵੀਰੇ, ਰੂੰ ਹੀ ਆ ਤੇ।
ਠੀਕ ਹੈ ਜੀ। ਸੋ ਚੋਣ ਚਾਣ ਜਿਹੜੀ ਦੋਸਤੋ ਬਿਲਕੁਲ ਪੋਲੀ ਆ, ਇੱਕ ਨੰਬਰ ਚਵਾਈ, ਠੀਕ ਆ। ਆ ਲਓ ਜੀ, ਠੀਕ ਆ। ਅਮਰਤ, 8 ਕਿਲੋ ਦੱਸਿਆ ਦੁੱਧ।
ਵੀਰੇ 8.5 ਕਿਲੋ ਹੈਗਾ।
ਠੀਕ ਹੈ ਜੀ,
ਅੱਜ ਬੋਲੇ ਤੇ ਚੱਲਣ ਦੀ ਵੀਰੇ ਦੁੱਧ 10-12 ਕਿਲੋ ਦਈ ਹੈ ਨਾ, 2 ਕਿਲੋ 3 ਵਧੂਗੀ।
ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, 8 8.5 ਕਿਲੋ ਜਿਹੜਾ ਇਹਦੇ ਥੱਲੇ ਹੁਣ ਦੁੱਧ ਆ, ਠੀਕ ਆ ਜੀ। ਮਗਰ ਕੱਟੀ ਆ, niliravi ਦੀ ਮਗਰ ਕੱਟੀ ਆ, ਪੂਰੀਆਂ ਨਿਸ਼ਾਨੀਆਂ ਦੇ ਵਿੱਚ, ਠੀਕ ਆ। ਤੇ ਸੂਏ ਕੋਈ ਵੀਰ ਤੀਜੇ ਮੰਨ ਲਏ, ਚੌਥੇ ਮੰਨ ਲਏ, ਅੱਗੇ ਹਰ ਇੱਕ ਦੀ ਆਪੋ ਆਪਣੀ ਸਮਝ ਆ, ਠੀਕ ਆ। ਸੋ ਚੋਣ ਜਾਣ ਦੀ ਦੱਸ ਰਿਹਾ ਵੀਰ ਵੀ ਬਿਲਕੁਲ A1 ਆ, ਠੀਕ ਆ ਜੀ, ਇੱਕ ਨੰਬਰ।
ਹਾਂਜੀ।
ਸੋ ਆਹ ਇੱਕ ਵਾਰੀ ਤੁਸੀਂ ਵੇਖ ਲਓ ਥੋੜਾ ਥਣਾਂ ਤੋਂ। ਲੈ ਵੀ ਅਮਰਤ, ਦੀ ਡਿਮਾਂਡ ਵੀ ਦੱਸ ਦੇ ਵੀਰ।
ਵੀਰੇ ਮੁੱਲ ਬਣਾ ਕਰ ਲਈਏ 80 85 75, ਇਹ 70 ਤੋਂ ਮਾਨਦਾਨ ਕਰਦਾ।
ਹਾਂ, 70 ਚੋਂ।
ਹਾਂਜੀ।
ਠੀਕ ਹੈ ਜੀ, ਕਿੰਨਾ ਕੁ?
68,000 ਦੀ ਦੇ ਦਾਂਗੇ, ਉਹ ਚੋਂ ਛੋਟ ਛੱਪਾ ਕਰਦਾ।
68 ਦੀ। ਠੀਕ ਹੈ ਜੀ।
ਹਾਂਜੀ।
ਲਓ ਵੀ 68,000 ਦੀ ਦੋਸਤੋ ਇਹ ਹੁੰਦੀ ਆ, ਠੀਕ ਹੈ। 68,000 ਦੇ ਵਿੱਚੋਂ ਵੀ ਛੋਟ ਛੱਪਾ ਮਾਨਤਾਨ ਹੋ ਜਾਊਗਾ। ਬਾਕੀ ਮੱਝ ਤੁਸੀਂ ਪ੍ਰੋਪਰ ਦੇਖ ਲਈ ਆ, ਮਗਰ ਕੱਟੀ ਆ, ਠੀਕ ਆ।
ਵੀਰੇ ਜੇ ਕੱਟੀ ਰਹਿਣ ਦੂ ਕੋਈ 10,000 ਦੀ ਆਪਾਂ ਰੱਖ ਲਾਂਗੇ।
ਅੱਛਾ ਜੀ, 58 ਦੀ।
ਹਾਂਜੀ। ਹਾਂ,
ਲੈ ਲਓ ਦੋਸਤੋ,
ਜੇ ਆਪਾਂ ਕੱਟੀ ਵੀ ਰੱਖ ਲਾਂਗੇ 10,000 ਰੁਪਏ ਦੀ ਜੇ ਰੱਖਣੀ।
ਨਹੀਂ ਕੱਟੀ ਤੇ ਨਹੀਂ ਕੋਈ ਛੱਡ ਕੇ ਜਾਂਦਾ।
ਨਹੀਂ, ਕੱਟੀ ਦਾ ਬ੍ਰਾਂਡ ਤੈਨੂੰ ਪਤਾ ਵੀਰੇ, ਕੱਟੀ ਦਾ ਮੁੱਲ ਆ।
ਹਾਂ ਹਾਂ, ਕੱਟੀ ਤੇ ਵੀਰ ਕੋਈ ਛੱਡ ਕੇ ਨਹੀਂ ਜਾਂਦਾ, ਜਿਹਨੇ 58 ਲਾਤਾ ਉਹਨੇ ਭਾਊ ਲਾ ਲੈਣੇ ਅੱਗੇ ਵੀ।
ਹਾਂਜੀ ਹਾਂਜੀ।
ਹੈ ਮਗਰ ਕੱਟੀ ਆ ਭਰਾਵੋ niliravi ਦੀ, ਬਹੁਤ ਵੀਰਾਂ ਦੀ ਪਸੰਦ ਹੁੰਦੀ ਆ ਵੀ ਚਲੋ ਬੱਚਾ ਗਾਂਹ ਤਿਆਰ ਹੋ ਜੂਗੀ ਕੱਟੀ, ਠੀਕ ਆ, ਵਾਧੇ ਬੰਦੀ।
ਬੱਚਾ ਹੀ ਪਾਲ ਲਈਏ ਵੀਰੇ, ਮੈਂ ਬਣ ਜਾਣੀ ਲੱਖ 1.25 ਲੱਖ ਦੀ, ਜਿਹਨੂੰ ਮਰਜ਼ੀ ਵੇਚ ਲਾ।
ਲਓ ਵੀ, ਠੀਕ ਆ।
ਬ੍ਰਾਂਡ ਵਿਕਦਾ niliravi ਦਾ।
ਸੋ 68,000 ਦੀ ਜਿਹੜੀ ਆ ਦੋਸਤੋ ਇਹ ਯੈਸ ਨੋ ਹੁੰਦੀ ਆ, 68,000 ਦੀ ਇਹ ਤੁਹਾਨੂੰ ਮਿਲ ਜੂਗੀ ਮੱਝ।
ਹਾਂ,
ਬਾਕੀ ਥਣ ਭਾਂਡੇ ਦੀ, ਥਣ ਚੱਡੇ ਦੀ ਕਾਫੀ ਸਕੂਪ
ਲੇਵੇ ਦੀ ਵੀਰੇ ਦੁੱਧ ਵਾਲੀ ਮੈਂ ਇਹ ਨਹੀਂ ਕੋਈ ਲੇਵਾ ਵੇਖੋ ਕਿੱਡੀ ਬੰਤਰ ਬੁੰਤਰ ਐਨ ਇੱਕੋ ਜਿਹਾ ਖਾਲਾ, ਇਹ ਨਹੀਂ ਕਿਸੇ ਬੰਨੇ ਖੁੰਝੀ, ਪੱਧਰ ਲੇਵਾ ਸਾਰਾ
ਹਾਂ ਹਾਂ, ਲਓ ਜੀ, ਠੀਕ ਆ। ਕੋਈ ਟੁੱਟਵਾ ਨਹੀਂ ਲੇਵਾ, ਇੱਕ ਸਾਰ ਬਿਲਕੁਲ ਆ ਵੇਖੋ ਜੀ, ਠੀਕ ਆ,
ਐਨ ਐ ਐ ਫਿੱਟਣ ਆਇਆ ਪੂਰੇ ਟੈਟ ਬਹਾਨੇ ਦੀ।
ਠੀਕ ਆ।
ਲੈ ਵੀ ਅਮਰਤ, ਇਹ ਤਾਂ ਹੋ ਗਈ ਮੱਝ ਆਪਣੀ ਜਿਹੜੀ ਤਾਜ਼ੀ ਸੂਈ ਸੀਗੀ।
ਹਾਂਜੀ ਹਾਂਜੀ।
ਅੱਛਾ ਅਮਰਤ, ਇੱਕ ਜਿਹੜੀ ਥਾਪੀ ਵਾਲੀ ਮੈਂ ਉਹ ਆ ਗਈ ਆ।
ਵੀਰੇ ਇਹਦੇ ਥੱਲੇ 9 9.5 ਲੀਟਰ ਦੁੱਧ ਆ।
9 9.5।
ਹਾਂ।
ਠੀਕ ਆ, ਮਿਲਦੀ ਪਹਾੜੇ ਤੇ ਦੋਵੇਂ ਟਾਈਮ
ਵਿਖਾ ਵੀਰੇ, ਪਹਾੜਾ ਨਹੀਂ, ਥਾਪੀ ਮਾਰ ਕੇ ਬਹਿਣਾ, ਸਗੋਂ ਪਹਾੜੇ ਨਾਲ ਨਹੀਂ ਪਾ ਹੁੰਦੀ।
ਆ ਥਾਪੀ ਤੇ।
ਥਾਪੀ ਮਾਰ ਕੇ ਬਹਿਣਾ ਥੱਲੇ, 2 ਮਿੰਟਾਂ 'ਚ ਲਾਹ ਆਉਂਦੀ ਆ, ਆਪਾਂ ਪਸਮਾ ਦਿੰਨੇ ਇੱਕ ਵਾਰ ਵੀਡੀਓ।
ਅੱਛਾ, ਦੁੱਧ ਕਿੰਨਾ ਇਹਦੇ ਤੇ? ਦੁੱਧ ਹੁਣ ਕਿੰਨੇ ਕਿਤੇ ਆ?
ਆ ਵੇਖੋ, ਦੁੱਧ ਵੀਰੇ ਇਹਦੇ ਥੱਲੇ 9 ਕਿਲੋ ਆ, 9.5 ਲੀਟਰ ਹੋ ਜਾਵੇ।
ਅੱਛਾ ਜੀ, ਲੈ ਵੀ ਧਾਰ ਤੇ ਹੈ।
ਐਦਾਂ ਹੀ ਪਸਮਾਉਣਾ ਨੇ, 1 ਮਿੰਟ ਤੋਂ ਪਹਿਲਾਂ ਪਾ ਹੁੰਦੀ।
ਲੈ ਵੀ ਠੀਕ ਆ। ਸੋ ਪਸਮਾ ਜਿਹੜਾ।
ਇਹ ਨਾ ਆਖੇ ਵੀਰ ਕੋਈ, ਜੇ ਉਦਾਂ ਘਰੇ ਵੀ ਜਾ ਕੇ ਇਲਤ ਕਰੇ, ਮੈਂ ਟੀਕਾ ਲਵੇ ਤੇ ਮੈਂ ਆਪਾਂ ਉਦਾਂ ਛੱਡਦਾ। ਹਾਂ, ਇੰਨੀ ਸੀਲ ਸਲਾਗਾ ਆਪਣੇ ਕੋਲੇ ਆਈ, ਇਦਾਂ ਹੁੰਦੀ ਨੂੰ ਗੱਡੀ ਲਾ ਕੇ ਥਾਪੀ ਮਾਰ ਕੇ ਥੱਲੇ ਬਹਿ ਜਾਈਦਾ, ਇੰਨੀ ਸੀਲ
ਠੀਕ ਆ ਜੀ, ਠੀਕ ਆ। ਹਾਂ, ਲਓ ਦੋਸਤੋ, ਪਹਾੜੇ ਤੇ ਨਹੀਂ ਗਈ, ਥਾਪੀ ਤੇ ਆ। ਇਸੇ ਤਰ੍ਹਾਂ ਮਾੜਾ ਜਿਹਾ ਥੱਲੇ ਬਹਿਣਾ ਤੁਸੀਂ ਥਾਪੀ ਦੇ ਕੇ, ਕੋਈ ਦੋ ਕੁ ਧਾਰਾਂ ਦੇ ਦਿਓ ਇਸੇ ਤਰ੍ਹਾਂ, ਠੀਕ ਆ ਜੀ।
ਬਸ।
ਇਸੇ ਤਰ੍ਹਾਂ ਪਸਮ ਪੈਂਦੀ ਆ ਤੇ 9 ਕਿਲੋ ਦੁੱਧ।
ਵੀਰੇ 9 9.5 ਲੀਟਰ ਜਿਹੜਾ ਚੋ ਲੈਣਾ ਵਾ, ਠੰਡਾ ਦੁੱਧ, ਇਹ ਨਹੀਂ ਤੱਤਾ ਦੁੱਧ।
ਲਓ ਜੀ, ਹੈਂ ਆ ਝੱਗ ਵਾਲਾ ਨਹੀਂ ਹੈ, ਤੱਤਾ ਨਹੀਂ, ਝੱਗ ਵਾਲਾ ਨਹੀਂ ਗਾ।
ਹਾਂਜੀ ਹਾਂਜੀ। ਹਾਂ, ਪਸਮਾ ਪਸਮੂ ਫਿਰ ਬਹੁਤ ਜ਼ਿਆਦਾ ਚੰਗਾ ਮੈਨੂੰ।
ਇਸੇ ਤਰ੍ਹਾਂ 2 ਮਿੰਟਾਂ ਵਿੱਚ ਹੈ।
ਹਾਂ ਹਾਂ ਵੀਰੇ, ਬੱਚੇ ਤੋਂ ਵੀ ਛੇਤੀ ਪਾ ਹੁੰਦੀ ਹੈ, ਬੱਚੇ ਵਾਲਾ ਡੰਗਰ ਸਗੋਂ ਟਾਈਮ ਲਾ ਜਾਂਦਾ।
ਹਾਂ,
ਆਹ ਵੇਖੋ।
ਆ ਹੋ ਗਿਆ ਪਸਮਾ ਹੈ।
ਹਾਂ ਪਸਮਾ।
ਠੀਕ ਆ, ਆਹ ਦੇਖੋ।
ਆਹ ਵੇਖੋ ਚਵਾਈ ਫਿਰ, ਚਵਾਈ ਫਿਰ ਬਹੁਤ ਜ਼ਿਆਦਾ ਚੰਗੀ। ਮੈਂ
ਲੈ ਵੀ ਠੀਕ ਆ। ਸੋ
ਕੈਮਰੇ ਤੋਂ ਮਾੜਾ ਜਿਹਾ ਕਰਦੀ ਆ, ਲੱਤ ਨਾ ਲਾਊ ਮੈਂ ਪਸਮ ਕੇ।
ਠੀਕ ਆ ਅਮਰ ਸਿਆ, ਠੀਕ ਆ, ਠੀਕ ਆ, ਠੀਕ ਆ।
ਆਹ ਵੇਖੋ ਪਸਮਾ ਕਰਦੀ
ਤੋਰ ਲਈਏ ਇੱਕ ਵਾਰੀ, ਠੀਕ ਆ। ਸੋ 9 ਕਿਲੋ ਦੋਸਤੋ ਦੁੱਧ ਆ ਤੇ ਬਿਲਕੁਲ ਇਸੇ ਤਰ੍ਹਾਂ ਥਾਪੀ ਤੇ, ਠੀਕ ਆ ਜੀ, ਧਾਰ ਦੇਣੀ ਆ ਥਾਪੀ ਤੇ ਜਿਹੜੀ ਪਸਮਦੀ ਆ ਕਰਮਾਂ ਵਾਲੀ। ਬਾਕੀ ਦੋਵੇਂ ਡੰਗ ਇਸੇ ਤਰ੍ਹਾਂ ਚੁਬਾਈ ਹੁੰਦੀ ਆ, ਠੀਕ ਆ। ਤੇ ਸੂਆ ਕੋਈ ਆਪਦੀ ਸਮਝ ਨਾਲ ਤੁਸੀਂ ਜਿੰਨਾ ਮੰਨ ਸਕਦਾ, ਕੋਈ ਤੀਜਾ ਮੰਨ ਲੇ ਜਾਂ ਇਸ ਤੋਂ ਅਗਾਂਹ ਵੱਧ ਮੰਨਣਾ, ਕਿਸੇ ਦੀ ਆਪਦੀ ਸਮਝ ਆ ਤੁਹਾਡੀ। ਆਹ ਦੇਖੋ, ਤਾਂ ਸੂਈ ਨੂੰ ਅੱਜ ਸਮਾਂ ਕਿੰਨਾ ਕੁ ਹੋ ਗਿਆ ਇਹਨੂੰ ਅਮਰਤ?
ਵੀਰੇ, ਇਹਨੂੰ ਹੋ ਹੀ ਜਾਣੇ ਹੋਣਗੇ ਮਹੀਨੇ ਲਾਗੇ ਬੰਨਿਆ ਮੈਂ ਤੁਹਾਨੂੰ ਮੈਂ ਆਖਦਾ ਤਾਜੀ।
ਆ ਨਹੀਂ, ਸਮਾਂ ਚਲੋ ਹੋ ਗਿਆ ਹੋਊਗਾ, ਬਾਕੀ ਦੁੱਧ ਤਾਜ਼ਿਆਂ 'ਚ ਹੀ ਆਉਂਦਾ ਜੇ 9 ਕਿਲੋ ਦੀ ਗੱਲ ਕਰ ਲਈਏ,
ਹਾਂਜੀ ਹਾਂਜੀ, ਦੁੱਧ 9 ਕਿਲੋ ਪੱਕਾ, 9.5।
ਹਨਾ।
ਹਾਂਜੀ, ਵਜਨ ਵਾਲੀ ਮੈਂ ਆ, ਜੇ ਬੱਚਾ ਹੁੰਦਾ ਤੇ ਵੀਰੇ ਮੈਂ 80,000 ਰੁਪਏ ਦੀ, ਜਿੱਡੀ ਵੱਡੀ ਮੈਂ।
ਲਓ ਵੀ ਠੀਕ ਆ, ਬਿਨ ਬੱਚੇ ਤੋਂ ਆ। ਹਾਂ, ਲਓ ਦੋਸਤੋ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਤਸੱਲੀ ਕਰਾਈ ਆ। ਕੋਈ ਭੂਰ ਕਿਸੇ ਤਰ੍ਹਾਂ ਦਾ ਕੋਈ ਫੁਹਾਰਾ ਕੋਈ ਛੱਟਾ ਨਹੀਂ ਹੈਗਾ ਗਾ। ਚਵਾਈ ਇੱਕ ਨੰਬਰ ਆ, ਮੋਟੀ ਧਾਰ ਆ। ਬਾਕੀ ਕੋਈ ਵੀਰ ਇਹਨੂੰ ਖਰੀਦਣ ਆ ਰਿਹਾ ਤੇ ਬੇਸ਼ੱਕ ਆਪਣੀ ਵੀ ਤੁਸੀਂ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ, ਠੀਕ ਆ। ਬਾਕੀ ਆਹ ਬੈਕ ਸਾਈਡ ਤੇ ਇੱਕ ਵਾਰੀ ਥਣ ਤੁਹਾਨੂੰ ਫੇਰ ਤੁਸੀਂ ਦੇਖੋ।
ਥਣ ਵੀਰੇ ਬਹੁਤ ਸੋਹਣਾ ਕਰਦੀ ਪਸਮ ਕੇ।
ਹਾਂ ਠੀਕ ਆ। ਲੈ ਵੀ ਅਮਰਤ, ਇਹਦੀ ਡਿਮਾਂਡ ਵੀ ਦੱਸ ਦੇ ਕਿੱਥੋਂ ਕੁ ਤੱਕ ਲੈਣ ਦੇਣ।
ਵੀਰੇ ਇਹਦਾ ਵੀ ਮੁੱਲ ਪਾਉਣਾ 70 75, ਇਹ ਵੀ 68 ਦੀ ਦੇ ਦਾਂਗੇ।
68 ਦੀ।
ਹਾਂਜੀ ਹਾਂਜੀ,
ਠੀਕ ਹੈ ਜੀ, ਇੱਕੋ ਜਿਹੇ ਰੇਟ ਆ ਦੋਵਾਂ ਦੇ।
ਬਿਲਕੁਲ ਜਾਇਜ਼ ਰੇਟ ਵੀਰੇ ਪਾਏ ਆਪਾਂ, 2-2 3-3 ਹਜ਼ਾਰ ਮੁਨਾਫਾ ਵਿੱਚ ਇਹਦੀ।
ਲਓ ਜੀ, 68,000 ਦੀ ਜਿਹੜੀ ਪਹਿਲਾ ਨੰਬਰ ਤੇ ਦੋਸਤੋ ਤੁਹਾਨੂੰ ਇਹ ਮੱਝ ਦਿਖਾਈ ਸੀ, niliravi ਦੀ ਕੱਟੀ ਆ, ਇਹ ਵੀ 68,000 ਦੀ ਛੱਡੀ ਜਾਊਗੀ। ਤੇ ਜਿਹੜੀ ਆਪਾਂ ਤੁਹਾਨੂੰ 9 ਕਿਲੋ ਵਾਲੀ ਇਹ ਬਾਅਦ ਚ ਦਿਖਾਈ ਹੈ, ਇਹ ਵੀ 68,000 ਦੀ ਥਾਪੀ ਤੇ ਮਿਲਦੀ ਆ। ਕੋਈ ਜਿਹੜੀ ਦੋਸਤੋ ਤੰਗੀ ਪਰੇਸ਼ਾਨੀ ਨਹੀਂ ਕਿ ਵੀ ਟੀਕਾ ਲਵਾਉਣਾ ਪਊਗਾ।
ਜਾਂ ਪਹਾੜੇ ਤੇ ਆ, ਠੀਕ ਆ ਜੀ। ਬਾਕੀ ਹੈ ਥਾਪੀ ਤੇ ਆ, ਪਸ਼ੂ ਰੱਜਿਆ ਹੋਇਆ ਤੇ ਬਿਲਕੁਲ ਦੋਵੇਂ ਟਾਈਮ ਤੁਸੀਂ ਜਿਹੜੀ ਥਾਪੀ ਦੇ ਕੇ, ਠੀਕ ਆ ਜੀ, ਚੁਵਾਈ ਕਰ ਸਕਦੇ ਜੀ ਇਸ ਮੱਝ ਦੀ। ਤੇ ਆਹ ਨਗ ਅੱਜ ਅਮਰਤ ਆਪਣੇ ਕੋਲ 5 ਸੀਗੇ।
ਹਾਂਜੀ ਵੀਰੇ, ਹਾਂਜੀ।
ਤੇ ਕਰ ਦਈਏ ਨੰਬਰ ਸਾਂਝੇ?
ਮੇਰਾ ਨੰਬਰ ਆਪਣਾ 81464 5029, 87280 ਤੇ 2429।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਲਓ ਦੋਸਤੋ, ਇਹ ਨੰਬਰ ਨੇ ਵੀਰ ਅਮਰਤ ਦੇ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਜਿਹੜਾ ਵੀ ਪਸ਼ੂ ਜਚਿਆ ਉਹਦੀ ਵਿਸ਼ੇਸ਼ ਤੌਰ ਤੇ ਤੁਸੀਂ ਗੱਲਬਾਤ ਦਿੱਤੇ ਗਏ ਨੰਬਰਾਂ ਤੇ ਕਰ ਲਿਓ। ਘਰ ਆਣ ਕੇ ਆਪਦੀ ਨਰਕ ਪਰਖ ਕਰੋ, ਤਸੱਲੀ ਕਰੋ। ਵੀਡੀਓ ਕਾਲ ਤੇ ਵੀਰ ਕਰਾਉਣਾ ਚਾਹੁੰਦਾ ਤਸੱਲੀ ਤੇ ਉਹ ਵੀਡੀਓ ਕਾਲ ਤੇ ਤੁਸੀਂ ਕਰਵਾ ਸਕਦੇ ਜੇ ਦੂਰ ਬੈਠੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।